ਇੱਕ ਦਿਨ ਆਰਾਮ ਨਾਲ ਪਏ ਸੀ। ਮਾਤਾ ਜੀ ਨੇ ਕਿਹਾ ਕਿ ਤੁਲਸਾ, ਨਾਨਕ ਜੀ ਨੂੰ ਲਿਆ ਤੇ ਮੈਂ ਪ੍ਰਸ਼ਾਦਾ ਤਿਆਰ ਕਰਿਆ ਹੋਇਆ, ਠੰਡਾ ਨਾ ਹੋ ਜਾਵੇ, ਜਾਂ ਜਗਾ ਲਿਆ, ਉਹ ਪਏ ਨੇ। ਮਾਤਾ ਨੂੰ ਤਾਂ ਸੁੱਤੇ ਹੀ ਨਜ਼ਰ ਆਉਂਦੇ ਸੀ, ਅੱਖਾਂ ਵਾਲਿਆਂ ਨੂੰ ਨਹੀਂ ਸੀ ਸੁੱਤੇ ਨਜ਼ਰ ਆਉਂਦੇ। ਇਹ ਸ਼ਰਧਾ ਰੱਖਦੀ ਸੀ ਤੁਲਸਾ, ਸੱਚਮੁੱਚ ਇਹ ਸ਼ਰਧਾ ਰੱਖਦੀ ਸੀ, ਕਿਉਂਕਿ ਇਹਨੂੰ ਬਹੁਤ ਹੀ ਸੰਗਤ ਬੇਬੇ ਨਾਨਕੀ ਜੀ ਦੀ ਸੀ, ਜਿਹੜੀ ਹਰ ਵਕਤ ਸੁਣਾਈ ਜਾਂਦੀ ਸੀ, ਵੀਰ ਜੀ ਤਾਂ ਪਰਮੇਸ਼ਰ ਦਾ ਸਰੂਪ ਨੇ, ਇਹ ਤਾਂ ਸਾਰੇ ਜਗਤ ਦਾ ਉਧਾਰ ਕਰਨ ਵਾਸਤੇ ਆਏ। ਉਸ ਵੇਲੇ ਜਦ ਗਈ ਤਾਂ ਮਹਾਰਾਜ ਜੀ ਆਰਾਮ ਕਰ ਰਹੇ ਨੇ। ਖਿਆਲ ਹੋਇਆ ਕਿ ਮਹਾਂਪੁਰਸ਼ਾਂ ਨੂੰ ਆਵਾਜ਼ ਨਹੀਂ ਮਾਰਨੀ ਚਾਹੀਦੀ। ਇਹਦਾ ਕਾਰਨ ਹੁੰਦਾ ਸਾਧ ਸੰਗਤ, ਉਹ ਇਹ ਹੁੰਦਾ ਹੈ ਕਿ ਜਿਹੜੇ ਪੂਰਨ ਮਹਾਤਮਾ ਨੇ ਜਦੋਂ ਸੌਂ ਸੁੱਤੇ ਲੱਗਦੇ ਨੇ ਸੰਸਾਰ ਨੂੰ, ਉਸ ਵੇਲੇ ਉਹ ਇੱਥੇ ਨਹੀਂ ਹੋਇਆ ਕਰਦੇ ਸਰੀਰ 'ਚ। ਇੱਕ ਵਾਰੀ ਇਹ ਗੱਲ ਮੈਨੂੰ ਮਹਾਰਾਜ ਜੀ ਨੇ ਦੱਸੀ ਸੀ। ਕੋਈ ਗੱਲ ਚੱਲ ਪਈ ਸੀ, ਪ੍ਰਸੰਗ ਦੇ ਉੱਤੇ ਗੱਲ ਆ ਗਈ ਆਪ ਦੇ ਨਾਲ। ਕਹਿਣ ਲੱਗੇ ਅਸੀਂ ਰਾਤ ਨੂੰ ਸੌਂਦੇ ਸੁੰਦੇ ਨਹੀਂ ਹੁੰਦੇ। ਮੈਂ ਮਹਾਰਾਜ ਫੇਰ ਪਏ ਤਾਂ ਹੁੰਦੇ ਹੋ? ਕਹਿੰਦੇ ਸਰੀਰ ਪਿਆ ਹੁੰਦਾ, ਅਸੀਂ ਨਹੀਂ ਹੁੰਦੇ ਵਿੱਚ। ਮੈਂ ਹਿੰਮਤ ਕਰੀ, ਮੈਂ ਕਿਹਾ ਵੀ ਭੇਤ ਵੀ ਪੁੱਛ ਲਈਏ। ਮੈਂ ਮਹਾਰਾਜ ਫੇਰ ਕਿਤੇ ਚਲੇ ਜਾਂਦੇ ਹੋ? ਕਹਿੰਦੇ ਹਾਂ, ਫੇਰ ਅਸੀਂ ਉਹਨਾਂ ਨੂੰ ਮਿਲਦੇ ਹਾਂ ਕਿਸੇ ਨੂੰ ਸੁਪਨੇ ਦੇ ਅੰਦਰ, ਕਿਸੇ ਦਾ ਕੰਮ ਕਰਦੇ ਹਾਂ। ਕੋਈ ਪਹਾੜਾਂ ਤੇ ਬੈਠਾ ਹੈ ਮਿਲਟਰੀ ਦਾ ਬੰਦਾ, ਉਹ ਆਰਾਧਨਾ ਕਰ ਰਿਹਾ, ਕੋਈ ਦੂਰ ਦੇਸਾਂ ਪ੍ਰਦੇਸਾਂ 'ਚ ਬੈਠਾ ਹੈ। ਕਹਿੰਦੇ ਫਿਰ ਪਾਸਪੋਰਟਾਂ ਦੀ ਲੋੜ ਨਹੀਂ ਹੁੰਦੀ, ਐਸਟਰਲ ਬਾਡੀ ਨਾਲ ਉਹਦੇ ਕੰਮ ਕਰ ਦਈਦੇ ਨੇ। ਸਮਾਂ ਬਹੁਤਾ ਕੰਮ ਕਰਦੇ ਹਾਂ ਅਸੀਂ। ਕਹਿੰਦੇ ਸਰੀਰਕ ਰੂਪ ਤੇ ਤਾਂ ਆਹ ਸਾਢੇ ਤਿੰਨ ਮਣ ਦੀ, ਸਾਢੇ ਤਿੰਨ ਹੱਥ ਦਾ ਜਿਹੜਾ ਢਾਂਚਾ ਜੇ ਇਹਨੂੰ ਨਾਲ ਲਿਜਾਣਾ ਪੈਂਦਾ। ਫੇਰ ਜਿੱਥੇ ਚੁਟਕੀ ਦੇ ਵਿੱਚ ਜਿੱਥੇ ਜੀ ਕਰਦਾ ਚਲੇ ਜਾਓ। ਮੈਂ ਕਿਹਾ ਮਹਾਰਾਜ ਫੇਰ ਸਰੀਰ ਕਿਵੇਂ ਕਾਇਮ ਰਹਿੰਦਾ? ਕਹਿੰਦੇ ਸਿਲਵਰ ਕੋਰਡ ਹੁੰਦੀ ਹੈ, ਇੱਕ ਚਾਨਣੀ ਲਕੀਰ ਹੁੰਦੀ ਹੈ, ਉਹ ਲਕੀਰ ਇੱਥੇ ਜੁੜੀ ਰਹਿੰਦੀ ਹੈ ਨਾਲ, ਜਿੰਨਾ ਦੂਰ ਜਾਓ ਉਨੀ ਉਹ ਵੱਧ ਜਾਂਦੀ ਹੈ ਸਕਿੰਟਾਂ 'ਚ ਹੀ, ਜਿੰਨੇ ਬ੍ਰਹਮੰਡਾਂ 'ਚ ਜਾਓ ਉਨਾ ਹੀ ਵੱਧ ਜਾਂਦੀ ਹੈ, ਤੇ ਉਹ ਸਰੀਰ ਦੇ ਨਾਲ ਜੁੜੀ ਰਹਿੰਦੀ ਹੈ। ਇਸੇ ਕਰਕੇ ਸਾਰੇ ਮਹਾਂਪੁਰਸ਼ਾਂ ਦਾ ਮਤ ਹੈ ਵੀ ਇੱਕ ਉਹਨਾਂ ਨੂੰ ਐਵੇਂ ਇੱਕਦਮ ਨਾ ਜਗਾਓ, ਬੜੇ ਆਰਾਮ ਦੇ ਨਾਲ ਹੌਲੀ ਹੌਲੀ ਕੋਈ ਕਰੋ, ਜਿਹਦੇ ਕਰਕੇ ਉਹ ਸਰੀਰ ਵਿੱਚ ਵਾਪਸ ਆ ਜਾਣ। ਉੱਡਦੇ ਤਾਂ ਅਸੀਂ ਵੀ ਹਾਂ, ਪਰ ਸਾਨੂੰ ਐਸਟਰਲ ਬਾਡੀ ਦੇ ਨਾਲ ਉੱਡਣਾ ਨਹੀਂ ਆਉਂਦਾ, ਖਿਆਲ ਦੇ ਨਾਲ ਉੱਡਦੇ ਹਾਂ ਅਸੀਂ। ਬਾਡੀ ਨਹੀਂ ਸਾਡੀ ਪਾਰ ਹੁੰਦੀ ਸਰੀਰ ਤੋਂ, ਖਿਆਲ 'ਚ ਨਿਕਲ ਜਾਂਦੇ ਹਾਂ ਅਸੀਂ, ਸੁਪਨਾ ਦੇਖਦੇ ਹਾਂ, ਹੁੰਦੇ ਸਰੀਰ ਦੇ ਵਿੱਚ ਹੀ ਹਾਂ। ਇੰਨਾ ਤੇ ਸਾਡਾ ਤੇ ਮਹਾਂਪੁਰਖਾਂ ਦਾ ਫਰਕ ਹੈ। ਸੋ ਉੱਥੇ ਬੀਬੀ ਨੇ ਆ ਕੇ ਉਸਨੇ ਤੁਲਸਾ ਨੇ ਦੇਖਿਆ, ਦੇਖ ਕੇ ਆਪ ਨੇ ਕੋਈ ਗੱਲ ਨਹੀਂ ਕਰੀ, ਸਿਰਫ ਆਪਣਾ ਮਸਤਕ ਅੰਗੂਠੇ ਦੇ ਨਾਲ ਲਾਤਾ ਮਹਾਰਾਜ ਦੇ। ਅੰਗੂਠਾ ਮਸਤਕ ਦੇ ਨਾਲ ਛੋਹਣ ਦੀ ਦੇਰ ਸੀ, ਇੱਕਦਮ ਤੜਕ ਦੇ ਕੇ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ ਅੰਦਰ, ਬੱਜਰ ਕਪਾਟ ਖੁੱਲ ਗਏ, ਤ੍ਰਿਭੁਵਨ ਦੀ ਸੋਝੀ ਹੋ ਗਈ, ਗੁਪਤ ਦੇਖ ਰਹੀ ਹੈ ਦੁਨੀਆ, ਸਾਰਾ ਕੁਝ ਨਜ਼ਰੀ ਆਉਣ ਲੱਗ ਗਿਆ। ਗੁਰੂ ਨਾਨਕ ਜੀ ਨੂੰ ਦੇਖਦੀ ਹੈ, ਇੱਕ ਸਿੱਖ ਅਰਦਾਸ ਕਰ ਰਿਹਾ ਹੈ ਭਾਈ ਮਨਸੁਖ, ਲੰਕਾ ਨੂੰ ਸਮਾਨ ਲੈ ਕੇ ਜਾ ਰਿਹਾ ਜਹਾਜ਼ ਦੇ ਅੰਦਰ, ਜਹਾਜ਼ ਡੋਲ ਰਿਹਾ।
ਤੇ ਜਿਸ ਤਰ੍ਹਾਂ ਦਾ ਹੁਣ ਆਇਆ ਸੀ ਬਰੋਲਾ ਪਾਣੀ ਦੇ ਅੰਦਰ, ਸਮੁੰਦਰ ਦੇ ਅੰਦਰ, ਇਹੋ ਜਿਹਾ ਬਰੋਲੇ ਨੇ ਘੇਰਿਆ ਹੈ। ਉਸ ਵੇਲੇ ਉਹ ਕਹਿੰਦੇ ਨੇ ਮਾਲਕ ਮਲਾਹ, ਕਹਿੰਦੇ ਅਸੀਂ ਆਪਣਾ ਜ਼ੋਰ ਲਾ ਰਹੇ ਹਾਂ, ਪਰ ਸਾਨੂੰ ਜਹਾਜ਼ ਦੇ ਬਚਣ ਦਾ ਕੋਈ ਭਰੋਸਾ ਨਹੀਂ। ਹੁਣ ਤੁਸੀਂ ਆਪਣੇ ਪੀਰਾਂ ਫਕੀਰਾਂ ਨੂੰ ਧਿਆਨ 'ਚ ਲਿਆਓ। ਕਿਉਂਕਿ ਸਮਾਨ ਮਨਸੁਖ ਜੀ ਦਾ ਜ਼ਿਆਦਾ ਭਰਿਆ ਹੋਇਆ ਸੀ। ਆਪ ਇਕਾਗਰ ਚਿੱਤ ਹੋ ਕੇ ਉਸ ਵੇਲੇ ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਉਹਨਾਂ ਦੇ ਅੱਗੇ ਅਰਦਾਸ ਕਰਦੇ ਆ, ਹੇ ਪ੍ਰਭੂ, ਆਪ ਦਾ ਗੁਰਸਿੱਖ ਆਪ ਦਾ ਆਸਰਾ ਲੈ ਕੇ ਚੱਲਿਆ ਸੀ ਤੇ ਹੁਣ ਬੜਾ ਭਾਰੀ ਸੰਕਟ ਆ ਗਿਆ ਤੇ ਆਪ ਤੇ ਬਗੈਰ ਕੋਈ ਸਹਾਇਤਾ ਕਰਨ ਵਾਲਾ। ਕਿਸੇ ਮੈਂ ਖਵਾਜਾ ਖਿਜਰ ਨੂੰ ਨਹੀਂ ਮੰਨਣਾ, ਪਾਤਸ਼ਾਹ ਮੇਰਾ ਤਾਂ ਤੂੰ ਹੀ ਹੈ, ਹੋਰ ਸਾਰਿਆਂ ਦਾ ਕਦੇ ਕੋਈ ਹੈ ਕਦੇ ਕੋਈ। ਤੇ ਉਧਰਲੇ ਪਾਸੇ ਦੇਖਦੇ ਨੇ ਗੁਰੂ ਨਾਨਕ ਪਾਤਸ਼ਾਹ ਜਹਾਜ਼ ਨੂੰ ਥੰਮ ਕੇ ਕੱਢ ਰਹੇ ਨੇ। ਚੁੱਪ ਕਰਕੇ ਵਾਪਸ ਮਿਲ ਗਈ ਵੀ ਜੇ ਮੈਂ ਹੁਣ ਜਗਾ ਲਿਆ ਜਹਾਜ਼ ਡੁੱਬ ਜੂ। ਮਾਤਾ ਜੀ ਨੂੰ ਜਾ ਕੇ ਦਾ ਕਹਿਤਾ, ਮਾਤਾ ਜੀ ਕਹਿੰਦੇ ਤੂੰ ਜਗਾ ਕੇ ਨਹੀਂ ਲਿਆਈ, ਪ੍ਰਸ਼ਾਦਾ ਠੰਡਾ ਹੋ ਰਿਹਾ। ਕਹੀ ਮਾਤਾ ਜੀ ਉਹ ਤਾਂ ਇੱਥੇ ਨਹੀਂ ਹੈ, ਉਹ ਤਾਂ ਕਿਸੇ ਆਪਣੇ ਗੁਰਸਿੱਖ ਦਾ ਜਹਾਜ਼ ਬੰਨੇ ਲਾ ਰਹੇ ਨੇ, ਡੁੱਬ ਰਿਹਾ, ਥੋੜ੍ਹੀ ਦੇਰ ਠਹਿਰ ਜਾਓ, ਆਪੇ ਆ ਜਾਣਗੇ। ਕਹਿਣ ਲੱਗੀ ਤੇਰੀ ਇਹ ਹਿੰਮਤ, ਘਰ ਦੀ ਦਾਸੀ ਹੋ ਕੇ ਤੂੰ ਵੀ ਲੋਕਾਂ ਵਾਂਗ ਗੱਲਾਂ ਕਰਨ ਲੱਗੀ, ਲੋਕਾਂ ਨੇ ਤਾਂ ਕਹਿਣੀ ਹੈ, ਤੂੰ ਵੀ ਕਹਿਣ ਲੱਗੀ। ਨਾਰਾਜ਼ ਹੋ ਗਈ ਮਾਤਾ ਜੀ, ਜਾ ਕੇ ਉੱਚੀ ਉੱਚੀ ਆਵਾਜ਼ਾਂ ਮਾਰਨ ਲੱਗ ਗਈ। ਮਹਾਰਾਜ ਜੀ ਸਾਵਧਾਨ ਹੋ ਗਏ। ਕਹਿੰਦੀ ਪੁੱਤਰ ਅੱਗੇ ਤਾਂ ਲੋਕ ਹੀ ਕਹਿੰਦੇ ਸੀ ਤੇ ਹੁਣ ਇਹ ਘਰ ਦੇ ਦਾਸ ਵੀ ਕਹਿਣ ਲੱਗ ਗਏ। ਮਹਾਰਾਜ ਕਹਿੰਦੇ ਕੀ ਕਹਿੰਦੇ ਨੇ, ਕਿਹਨੇ ਤੁਹਾਨੂੰ ਸਤਾਇਆ? ਕਹਿੰਦੇ ਆ ਜਿਹੜੀ ਖੜੀ ਹੈ ਤੁਲਸਾ, ਮੈਂ ਇਹਨੂੰ ਕਿਹਾ ਵੀ ਜਗਾ ਲਿਆ ਪ੍ਰਸ਼ਾਦਾ ਛਕ ਲੈਣ, ਮੈਨੂੰ ਹੋਰ ਇਹ ਸੁਣਾਉਂਦੀ ਹੈ ਵੀ ਉਹ ਤਾਂ ਇੱਕ ਕਿਸੇ ਮਨ ਸਿੱਖ ਦਾ ਜਿਹਦਾ ਨਾਮ ਮਨਸੁਖ ਹੈ ਉਹਦਾ ਜਹਾਜ਼ ਕੱਢ ਲਏ। ਗੱਲ ਤਾਂ ਸਹੀ ਸੀ। ਮਹਾਰਾਜ ਨੇ ਕਿਹਾ ਵੀ ਜਰ ਨਹੀਂ ਸਕੀ ਤੇ ਐਂ ਕਹਿੰਦਾ ਵੀ ਇਹ ਤਾਂ ਝੱਲੀ ਆ, ਇਹਦਾ ਕੀ ਹੈ। ਉਸੇ ਵੇਲੇ ਮਸਤਾਨੀ ਹੋ ਗਈ। ਬੇਬੇ ਜੀ ਆ ਗਏ, ਆ ਕੇ ਕਹਿਣ ਲੱਗੇ ਵੀਰ ਜੀ ਤਰਸ ਕਰੋ ਇਸ ਦੇ ਉੱਤੇ। ਕਹਿੰਦੇ ਬੇਬੇ ਦੁਨੀਆ ਵੱਲੋਂ ਅਣਜਾਣ ਰਹੇਗੀ, ਪਰਮੇਸ਼ਰ ਵੱਲੋਂ ਬਿਲਕੁਲ ਸੁਰਤ ਚ ਰਹੇਗੀ, ਕਿਰਿਆ ਸਾਧੇਗੀ, ਅਜਰ ਨੂੰ ਜਰੇਗੀ, ਇਹ ਤਾਕਤਾਂ ਹੁੰਦੀ ਹੋਈ ਅੰਦਰ ਜਰ ਜਾਏਗੀ। ਸੋ ਕਹਿਣ ਲੱਗੇ ਕਿ ਚਰਨ ਮਾਤਰ ਨੂੰ ਛੋਹਣ ਦੇ ਨਾਲ ਹੀ ਕਿੱਡਾ ਬੜਾ ਪ੍ਰਕਾਸ਼ ਹੋ ਗਿਆ। ਕਹਿੰਦੇ ਐਸੇ ਗੁਰੂ ਨਾਨਕ ਪਾਤਸ਼ਾਹ ਨੇ ਤੇ ਨਾਲ ਆਪਨੇ ਫਰਮਾਨ ਕਰਿਆ, ਕਹਿੰਦੇ ਬਈ ਉਹਨਾਂ ਦੀ ਮਹਿਮਾ ਕਹੀ ਨਹੀਂ ਜਾਂਦੀ। ਤੇ ਭਾਈ ਲਹਿਣਾ ਜੀ ਕਹਿਣ ਲੱਗੇ ਤੁਸੀਂ ਕਿਰਪਾ ਕਰਕੇ ਮੈਨੂੰ ਇਹ ਦੱਸ ਸਕਦੇ ਹੋ ਵੀ ਕਿਹੜੀ ਸੰਪਰਦਾ ਵਿੱਚੋਂ ਨੇ ਗੁਰੂ ਨਾਨਕ ਪਾਤਸ਼ਾਹ, ਕਿਉਂਕਿ ਸੰਪਰਦਾ ਨੂੰ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ। ਇਹ ਬੈਰਾਗੀ ਸੰਪਰਦਾ ਦੇ ਨਾਲ ਨੇ ਜਾਂ ਕਿਸੇ ਸੰਨਿਆਸੀ ਸੰਪਰਦਾ ਨਾਲ ਸੰਬੰਧ ਰੱਖਦੇ ਨੇ ਜਾਂ ਕਿਸੇ ਹੋਰ ਸੰਪਰਦਾ ਦੇ ਨਾਲ ਨੇ, ਇਹਨਾਂ ਦੇ ਗੁਰੂ ਦਾ ਨਾਮ ਕੀ ਹੈ?
ਤੇ ਆਪ ਕਹਿਣ ਲੱਗੇ, ਲਹਿਣਾ ਜੀ ਵਿਸ਼ਵਾਸ ਕਰੋ ਕਿ ਗੁਰੂ ਨਾਨਕ ਆਪ ਹੀ ਗੁਰੂ ਹੈ, ਤੇ ਆਪਣੇ ਗੁਰੂ ਦਾ ਜੇ ਪਤਾ ਵੀ ਦਿੱਤਾ ਬਾਣੀ ਦੇ ਅੰਦਰ, ਅਪਰੰਪਰ ਪਾਰਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਓ ਸੋਈ ਜੀ। ਕਹਿੰਦੇ ਸਾਨੂੰ ਤਾਂ ਗੁਰੂ ਨਾਨਕ ਆਪ ਅਕਾਲ ਪੁਰਖ ਨਿਰੰਕਾਰ ਗੁਰੂ ਮਿਲਿਆ ਭਾਈ, ਲੇਕਿਨ ਆਪ ਵੀ ਨਿਰੰਕਾਰ ਦਾ ਸਰੂਪ ਨੇ, ਆਪ ਇਸ ਧਰਤੀ ਦੇ ਉੱਤੇ ਸਰੀਰ ਧਾਰਨ ਕਰਕੇ ਵੀ ਕੰਮ ਕਰ ਰਹੇ ਨੇ, ਤੇ ਆਪ ਇਸ ਦਰਗਾਹ ਦੇ ਅੰਦਰ ਨਿਰੰਕਾਰ ਰੂਪ ਹੋ ਕੇ ਬੈਠੇ, ਆਪ ਹੀ ਸਿੱਖ ਬਣੇ ਹੋਏ ਨੇ, ਆਪ ਹੀ ਗੁਰੂ ਬਣੇ ਹੋਏ ਨੇ। ਕਹਿਣ ਲੱਗੇ ਕਿਸ ਤਰ੍ਹਾਂ? ਕਹਿਣ ਲੱਗੇ ਵੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਧਿਆਨ ਨਾਲ ਸੁਣਿਓ। ਕਹਿੰਦੇ ਜਦੋਂ ਆਪ ਮੋਦੀ ਖਾਨੇ ਦਾ ਕੰਮ ਕਰਦੇ ਸੀ ਸੁਲਤਾਨਪੁਰ, ਉਸ ਵੇਲੇ ਬਿਲਕੁਲ ਸੰਸਾਰੀ ਲੱਗਦੇ ਸੀ ਸੰਸਾਰ ਨੂੰ, ਹਿਸਾਬ ਕਿਤਾਬ ਰੱਖਦੇ ਸੀ, ਚੀਜ਼ਾਂ ਦਿੰਦੇ ਲੈਂਦੇ ਸੀ। ਉਹਨਾਂ ਦਿਨਾਂ ਦੇ ਅੰਦਰ ਅੱਠ ਵਜ਼ੀਰ ਹੋਇਆ ਕਰਦੇ ਸੀ। ਜਿਹੜਾ ਵੱਡਾ ਵਜ਼ੀਰ ਹੁੰਦਾ ਉਹਨੂੰ ਮਹਾਮੰਤਰੀ ਕਹਿੰਦੇ ਸੀ, ਜਿਹੜਾ ਫਾਈਨੈਂਸ ਮਿਨਿਸਟਰ ਹੁੰਦਾ ਉਹਨੂੰ ਦੀਵਾਨ ਕਹਿੰਦੇ ਸੀ, ਜਿਹੜਾ ਹੁੰਦਾ ਡਿਫੈਂਸ ਮਿਨਿਸਟਰ ਉਹਨੂੰ ਬਖਸ਼ੀ ਕਿਹਾ ਕਰਦੇ ਸੀ। ਇਸ ਤਰ੍ਹਾਂ ਜਿਹੜਾ ਹੋਮ ਮਿਨਿਸਟਰ ਹੁੰਦਾ ਉਹਨੂੰ ਖਾਨੇ ਖਾਨਾਨ ਕਹਿੰਦੇ ਸੀ। ਜਿਹੜਾ ਸਿਵਲ ਸਪਲਾਈ ਵਗੈਰਾ ਅੱਜ ਕੱਲ੍ਹ ਦੇ ਮਹਿਕਮੇ ਮੰਗਣ ਰਾਸ਼ਨਾਂ ਨਾਲ ਚੀਜ਼ਾਂ ਨਾਲ ਡੀਲ ਕਰਦਾ ਹੈ ਤੇ ਉਹ ਉਹਨੂੰ ਮੋਦੀ ਆਖਿਆ ਕਰਦੇ ਸੀ। ਤੇ ਕਹਿਣ ਲੱਗੇ ਆਪ ਮੋਦੀ ਦਾ ਕੰਮ ਕਰ ਰਹੇ ਸੀ, ਲੇਕਿਨ ਇੱਕ ਦਿਨ ਆਪ ਅਚਾਨਕ ਇਸ਼ਨਾਨ ਕਰਨ ਜਾਂਦੇ ਨੇ। ਉਸ ਵੇਲੇ ਆਪ ਜੀ ਦਾਸ ਨੂੰ ਆਪਣੇ ਬਸਤਰ ਪਹਿਨਾ ਫੜਾ ਦਿੰਦੇ ਨੇ ਤੇ ਰੋਜ਼ ਦੇ ਵਾਂਗੂ ਆਪ ਨੇ ਪਾਣੀ ਵਿੱਚ ਗਏ, ਟੁੱਬੀ ਮਾਰਦੇ ਨੇ ਤੇ ਅੱਗੇ ਬਾਹਰ ਆ ਜਾਂਦੇ ਸੀ, ਅੱਜ ਬਾਹਰ ਨਹੀਂ ਆਏ, ਨਾ ਕੋਈ ਖੜਕਾ ਹੋਇਆ। ਇਹ ਦਾਸ ਇੰਤਜ਼ਾਰ ਕਰਦਾ ਰਿਹਾ, ਹੁਣ ਦੇਖ ਹੁਣ ਦੇਖ, ਖਿਆਲ ਹੋਇਆ ਕਿਤੇ ਪਾਰ ਨਾ ਨਿਕਲ ਗਏ ਹੁਣ। ਫੇਰ ਕਹਿੰਦਾ ਖੜਕਾ ਨਹੀਂ ਹੋਇਆ, ਮਨਮਾਨ ਲਾਉਂਦਾ ਵੀ ਚੁੱਭੀ ਉਹ ਐਡੀ ਮਾਰੀ ਹੋਵੇ ਪਰਲੇ ਕੰਢੇ ਚਲੇ ਗਏ ਹੁਣ। ਦਿਨ ਚੜ੍ਹੇ ਤੇ ਉਡੀਕੀ ਗਿਆ, ਜਿੱਧਰ ਨੂੰ ਦਰਿਆ ਪਾਣੀ ਜਾ ਰਿਹਾ ਸੀ ਵੇਈਂ ਨਦੀ ਦਾ, ਉਧਰ ਨੂੰ ਕਦੇ ਜਾਂਦਾ ਮੀਲ ਦੋ ਮੀਲ ਉਧਰ ਨੂੰ ਚਲਿਆ ਗਿਆ, ਵੀ ਸ਼ਾਇਦ ਤੈਰਦੇ ਤੈਰਦੇ ਚਲੇ ਗਏ ਹੁਣ, ਗਾਹਾਂ ਜਾ ਕੇ ਵੜ ਗਏ ਹੁਣ। ਜਦ ਕੁਛ ਵੀ ਸਮਝ ਨਾ ਆਇਆ ਉਸ ਵੇਲੇ ਰੋਣ ਲੱਗ ਗਿਆ, ਉੱਚੀ ਉੱਚੀ ਰੋਂਦਾ ਫਿਰਦਾ। ਉਸੇ ਤਰ੍ਹਾਂ ਰੋਂਦਾ ਰੋਂਦਾ ਜਦ ਸ਼ਹਿਰ 'ਚ ਗਿਆ, ਪੁੱਛਿਆ ਵੀ ਤੂੰ ਕਿਉਂ ਰੋਂਦਾ? ਕਹਿੰਦੇ ਨਾਨਕ ਜੀ ਅੱਜ ਬਾਹਰ ਨਹੀਂ ਆਏ, ਪਾਣੀ 'ਚ ਵੜੇ ਨੇ, ਮੈਨੂੰ ਵਸਤਰ ਫੜਾਏ ਨੇ, ਲੇਕਿਨ ਆਪ ਬਾਹਰ ਨਹੀਂ ਆਏ। ਉਸ ਵੇਲੇ ਸਾਰਿਆਂ ਨੂੰ ਇੰਟਰਸਟ ਹੋ ਗਿਆ ਕਿਉਂਕਿ ਰੱਬ ਦੀ ਮਹਿਮਾ ਬਹੁਤ ਫੈਲੀ ਹੋਈ ਸੀ। ਤੇ ਚਲਦੇ ਚਲਦੇ ਗੱਲ ਨਵਾਬ ਸਾਹਿਬ ਤੱਕ ਪਹੁੰਚ ਗਈ, ਦੌਲਤ ਖਾਨ। ਉਹਨੇ ਕਿਹਾ ਉਹ ਨਾਨਕ ਨਾਨਕ ਵਰਗਾ ਤਾਂ ਬੰਦਾ ਮੈਂ ਅੱਜ ਤਾਈਂ ਦੇਖਿਆ ਹੀ ਨਹੀਂ, ਉਹ ਤਾਂ ਖੁਦਾ ਦਾ ਭਗਤ ਹੈ, ਪੂਰਾ ਇਮਾਨਦਾਰ ਹੈ, ਲੁਟਾਈ ਵੀ ਕਰੀ ਜਾਂਦਾ ਤੇ ਫੇਰ ਵਾਧਾ ਨਿਕਲਦਾ। ਪਹਿਲੇ ਜਿਹੜੇ ਸੀ ਉਹ ਘਾਟਾ ਪਾਉਂਦੇ ਹੁੰਦੇ ਤੇ ਉਹਨਾਂ ਤੋਂ ਵਸੂਲੀ ਕਰਨ ਵਾਸਤੇ ਉਹਨਾਂ ਨੂੰ ਕਾਠ ਲਾਉਣਾ ਪੈਂਦਾ ਸੀ।
ਕਾਠ ਲਾਉਣਾ ਇੱਕ ਸਜ਼ਾ ਹੁੰਦੀ ਸੀ। ਪਹੀਏ ਦੇ ਵਿੱਚ ਪੈਰ ਫਸਾ ਲੈਂਦੇ ਸੀ, ਲੱਤਾਂ ਉਹਦੇ ਖੜਾ ਕਰ ਦੇਣਾ, ਇੱਕ ਪਹੀਆ ਪਰਲੇ ਪਾਸੇ ਨੂੰ ਘੁਮਾਈ ਜਾਣਾ, ਇੱਕ ਦੂਏ ਪਾਸੇ ਨੂੰ ਘੁਮਾਈ ਜਾਣਾ, ਦੋ ਪਹੀਆਂ ਦੇ ਅੰਦਰ ਲੱਤਾਂ ਹੀ ਟੁੱਟਣ ਵਾਲੀਆਂ ਹੋ ਜਾਂਦੀਆਂ ਸੀ। ਸੋ ਕਹਿਣ ਲੱਗਿਆ ਨਾਨਕ ਜੀ ਤਾਂ ਬਹੁਤ ਅੱਛਾ ਹੈ, ਬੜਾ ਮਾੜਾ ਕੰਮ ਹੋਇਆ। ਉਸ ਵੇਲੇ ਆ ਕੇ ਟੋਲ ਟਲਾਈ ਡਬੋਲੀਏ ਫਿਰਦੇ ਨੇ, ਕਿਤੇ ਪਤਾ ਨਹੀਂ ਲੱਗਿਆ, ਜਾਲ ਪਵਾਏ ਤਾਂ ਵੀ ਨਾ ਆਏ। ਅੱਜ ਦੇ ਸਾਡੇ ਲਿਖਾਰੀ ਇਹ ਗੱਲ ਕਹਿੰਦੇ ਨੇ ਵੀ ਗੁਰੂ ਨਾਨਕ ਸਾਹਿਬ ਪਰਲੇ ਪਾਸੇ ਤੈਰ ਕੇ ਨਿਕਲ ਕੇ ਕੋਈ ਜੰਗਲ ਹੋਣਾ ਉਹਦੇ 'ਚ ਬਹਿ ਗਏ। ਕਿ ਇਹਨਾਂ ਨੂੰ ਇਹ ਗੱਲਾਂ ਦਾ ਕੋਈ ਪਤਾ ਥੋ ਪਤਾ ਨਹੀਂ ਹੈ, ਆਪਣੀ ਅਕਲ ਦੇ ਨਾਲ ਗੁਰੂ ਨਾਨਕ ਨੂੰ ਤੋਲਦੇ ਨੇ। ਵੀ ਉੱਥੇ ਹਨੇਰਾ ਸੀ, ਉਹ ਤਾਂ ਤਲਾਸ਼ ਹੋ ਰਹੀ ਸੀ, ਸਾਰੇ ਚਾਰੇ ਪਾਸੇ ਪੈੜੂਏ ਲੱਗੇ ਹੋਏ ਸੀ, ਬਈ ਪਾਰ ਨਾ ਨਿਕਲ ਗਏ। ਹੁਣ ਇੰਨੀ ਉਹਨਾਂ ਨੂੰ ਸੋਝੀ ਨਹੀਂ ਆਏ, ਅਣਜਾਣ ਸੀਗੇ ਬਈ ਪਾਣੀ 'ਚ ਗਲੇ ਨੇ। ਕਿਸੇ ਨੇ ਕਿਹਾ ਹੋਣਾ ਵੀ ਪਾਰ ਦੇਖੋ, ਪਰੇ ਪਰਲੇ ਪਾਸੇ ਨਾ ਚਲੇ ਗਏ। ਕਿਤੇ ਖੁਰਾ ਨਹੀਂ ਮਿਲਦਾ, ਕੁਛ ਨਹੀਂ ਮਿਲਦਾ, ਦੂਰ ਦਰਾਜ ਸਹੀ ਤਲਾਸ਼ ਕਰੀ। ਜਾਲ ਪਵਾਏ ਗਏ, ਬੜੇ ਬੜੇ ਮੱਛ ਜਾਲ 'ਚ ਆ ਗਏ, ਕੱਟ ਕੱਟ ਕੇ ਦੇਖੇ, ਕਿਤੇ ਨਾ ਕੁਛ ਲੱਭਿਆ। ਅਖੀਰ ਸਭ ਨਿਰਾਸ਼ ਹੋ ਗਏ। ਭਾਈਆ ਜੈ ਰਾਮ ਜੀ ਬਹੁਤ ਉਦਾਸ ਨੇ। ਨਵਾਬ ਨੇ ਮੋਦੀ ਖਾਨੇ ਨੂੰ ਤਾਲਾ ਲਵਾ ਦਿੱਤਾ ਤੇ ਅਫਸੋਸ ਵਿੱਚ ਹੋ ਗਏ। ਇੱਕ ਬੇਬੇ ਨਾਨਕੀ ਹੈ ਜਿਹੜੀ ਸਲਾਮਤ ਰਹੀ। ਆਪ ਕਹਿੰਦੇ ਨਾ ਮੇਰਾ ਵੀਰ, ਮੇਰੇ ਵੀਰ ਨੂੰ ਨਹੀਂ ਕੋਈ ਦਰਿਆ ਨਹੀਂ ਡੋਬ ਸਕਦਾ, ਕੋਈ ਅੱਗ ਜਲਾ ਨਹੀਂ ਸਕਦੀ, ਕੋਈ ਸ਼ਸਤਰ ਉਹਨਾਂ ਨੂੰ ਕੱਟ ਨਹੀਂ ਸਕਦਾ, ਕਿਉਂਕਿ ਉਹਦੀ ਭੈ ਵਿੱਚ ਭੈ ਵਿੱਚ ਪਵਨ ਵਹੇ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੇ ਬੇਗਾਰ, ਭੈ ਵਿੱਚ ਧਰਤੀ ਦਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦਵਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾਮ। ਕਹਿੰਦੇ ਸਾਰਾ ਸਾਰੀ ਸ੍ਰਿਸ਼ਟੀ ਭੈ ਵਿੱਚ ਹੈ। ਉਹ ਤਾਂ ਆਪ ਨਿਰੰਕਾਰ ਦਾ ਰੂਪ ਨੇ, ਉਹਨਾਂ ਨੂੰ ਕੋਈ ਨਹੀਂ ਡੋਬ ਸਕਦਾ। ਨਿਹਚਾ ਕਰੋ ਕੋਈ ਕੌਤਕ। ਤੇ ਆਪ ਜੀ ਦਰਗਾਹ ਦੇ ਅੰਦਰ ਪਹੁੰਚਦੇ ਨੇ, ਜਿਸ ਦਾ ਪਤਾ ਆਪ ਨੇ ਆਪ ਆਪਣੇ ਹੱਥਾਂ ਦੇ ਨਾਲ ਬਾਣੀ ਦੇ ਅੰਦਰ ਲਿਖਿਆ ਹੈ। ਪੜ੍ਹੋ ਐ ਪਿਆਰ ਨਾਲ। ਸੱਚਖੰਡ 'ਚ ਬੁਲਾਇਆ ਨਿਰੰਕਾਰ ਨੇ ਜਗਤ ਗੁਰੂ ਨਾਨਕ ਨੂੰ। ਸੱਚਖੰਡ 'ਚ ਬੁਲਾਇਆ ਨਿਰੰਕਾਰ ਨੇ ਜਗਤ ਗੁਰੂ ਨਾਨਕ ਨੂੰ। ਸੱਚਖੰਡ 'ਚ ਬੁਲਾਇਆ।